ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਅੱਜ ਦੀ ਜਿਹੜੀ ਇਹ ਤਾਜ਼ਾ ਤਾਜ਼ਾ ਖਬਰ ਤੁਹਾਨੂੰ ਸੁਣਾਉਣ ਲੱਗੇ ਹਾਂ ਕਿ ਸਵੇਰੇ ਸਵੇਰੇ ਹੀ ਬਟਾਲਾ ਦੇ ਇਸ ਏਰੀਏ ਨੂੰ ਪੁਲਿਸ ਨੇ ਪਾਇਆ ਘੇਰਾ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਤੇ ਜਿਹੜੀਆਂ ਨੇ ਐਲਾਨ ਹੋ ਚੁੱਕੇ ਨੇ, 15 ਤਰੀਕ ਨੂੰ ਜਿਹੜੀਆਂ ਨੇ ਉਹ ਹੋਣਗੀਆਂ ਵੋਟਾਂ। ਤੇ ਨਾਲ ਦੀ ਨਾਲ ਜਿਹੜਾ ਆ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਨਸ਼ਿਆਂ ਦੇ ਖਿਲਾਫ ਜਿਹੜਾ ਆ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀਆਂ ਛਾਪੇਮਾਰੀਆਂ ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬਟਾਲਾ ਸ਼ਹਿਰ ਦੇ ਜਿਹੜੇ ਗਾਂਧੀ ਨਗਰ ਕੈਂਪ ਨੂੰ ਜਿਹੜਾ ਆ ਪੁਲਿਸ ਨੇ ਸਵੇਰੇ ਸਵੇਰੇ ਘੇਰ ਲਿਆ ਤੇ ਜਿੱਥੇ ਜਿੱਥੇ ਵੀ ਉਹਨਾਂ ਨੂੰ ਸੰਦਿਗਧ ਲੋਕ ਮਿਲੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਨਾਲ ਦੀ ਨਾਲ ਜਿਹੜੇ ਲੋਕ ਗੱਡੀਆਂ ਵਾਹਨ ਆਪਣੇ ਲੈ ਕੇ ਬਾਹਰ ਨਿਕਲੇ ਤਾਂ ਉਹਨਾਂ ਦੀ ਵੀ ਚੈਕਿੰਗ ਕੀਤੀ ਗਈ। ਹਰ ਗੱਡੀ ਨੂੰ, ਹਰ ਮੋਟਰਸਾਈਕਲ, ਸਕੂਟੀ ਨੂੰ ਰੋਕ ਕੇ ਜਿਹੜਾ ਆ ਉਹਨਾਂ ਦੀ ਚੈਕਿੰਗ ਕੀਤੀ ਗਈ। ਨਾਲ ਦੀ ਨਾਲ ਕਈ ਘਰਾਂ ਦੀ ਵੀ ਜਿਹੜੀ ਚੈਕਿੰਗ ਕੀਤੀ ਗਈ ਹੈ। ਇਹਦੇ ਵਿੱਚ ਹੀ ਐਸਪੀ ਜਸਵੰਤ ਕੌਰ ਨੇ ਜਿਹੜਾ ਆ ਇਸ ਟੀਮ ਨੂੰ ਲੀਡ ਕਰਦੇ ਹੋਏ ਪੂਰੇ ਕੈਂਪ ਦੀ ਛਾਣਬੀਣ ਕੀਤੀ ਤੇ ਪੂਰੇ ਕੈਂਪ ਨੂੰ ਜਿਹੜਾ ਆ ਘੇਰਾ ਪਾ ਕੇ ਪੁਲਿਸ ਨੇ ਪੂਰੀ ਤਰ੍ਹਾਂ ਕੈਂਪ ਦੇ ਵਿੱਚੋਂ ਜਿਹੜਾ ਆ ਨਸ਼ੇ ਦੇ ਤਸਕਰਾਂ ਨੂੰ ਤੇ ਨਸ਼ੇ ਦੇ ਖਿਲਾਫ ਜਿੱਥੇ ਜਿੱਥੇ ਵੀ ਉਹਨਾਂ ਨੂੰ ਸੰਦਿਗਧ ਘਰ ਜਿਹੜੇ ਸੀ ਉਹਨਾਂ ਦੇ ਨਜ਼ਰ ਦੇ ਵਿੱਚ, ਉਹਨਾਂ ਦੀ ਤਲਾਸ਼ੀ ਪੂਰੀ ਤਰੀਕੇ ਦੇ ਨਾਲ ਲਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਕਿਵੇਂ ਕਿੰਨੀ ਜ਼ਿਆਦਾ ਪੁਲਿਸ ਜਿਹੜੀ ਹੈ ਉਹ ਗਾਂਧੀ ਨਗਰ ਕੈਂਪ ਦੇ ਵਿੱਚ ਇਸ ਟਾਈਮ ਚੱਲ ਰਹੀ ਹੈ, ਜਿਹੜੀ ਕਿ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਚੈਕਿੰਗ ਕਰਦੀ ਨਜ਼ਰ ਆਈ। ਤੁਹਾਨੂੰ ਦੱਸ ਦਈਏ ਇੱਥੇ ਮੇਲ ਪੁਲਿਸ ਤਾਂ ਸੀ, ਫੀਮੇਲ ਪੁਲਿਸ ਵੀ ਬਹੁਤ ਜ਼ਿਆਦਾ ਸੀ, ਕਿਉਂਕਿ ਕੈਂਪ ਇੱਕ ਐਸਾ ਏਰੀਆ ਆ ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਲੋਕ ਰਹਿੰਦੇ ਨੇ ਤੇ ਉੱਥੇ ਜਿਹੜਾ ਆ ਹਰ ਤਰ੍ਹਾਂ ਦੀ ਪੁਲਿਸ ਦੀ ਲੋੜ ਪੈਂਦੀ ਹੈ। ਇਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜੀਆਂ ਪੁਲਿਸ ਦੀਆਂ ਟੀਮਾਂ ਨੇ ਉਹ ਚੈਕਿੰਗ ਅਭਿਆਨ ਚਲਾ ਰਹੀਆਂ ਨੇ ਤੇ ਨਾਲ ਦੀ ਨਾਲ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਰੀ ਜਿਹੜੀ ਇਹ ਜਾਣਕਾਰੀ ਮਿਲ ਗਈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਸੀਨੀਅਰ ਅਧਿਕਾਰੀਆਂ ਦੇ ਨਾਲ।
ਹਾਂਜੀ ਮੈਮ, ਅੱਜ ਸਰਚ ਅਭਿਆਨ ਕੀਤਾ ਹੈ ਇੱਥੇ ਤੁਸੀਂ ਕੈਂਪ ਦੇ ਵਿੱਚ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਐਸਐਸਪੀ ਸਾਹਿਬ ਵੱਲੋਂ ਜੋ ਵੀ ਹੈ ਨਾ, ਜਿਹੜੇ ਹੌਟ ਸਪੌਟ ਆ, ਜਿੰਨੇ ਵੀ ਡਰੱਗ ਹੌਟ ਸਪੌਟ ਆ, ਉਹਨਾਂ ਦੇ ਹੀ ਜਿਹੜਾ ਆਪਰੇਸ਼ਨ ਆ ਜਾਰੀ ਰਹੂਗਾ ਸਾਡਾ, ਤਾਂ ਜੋ ਕਿ ਆਪਾਂ ਆਪਣੇ ਜਿਹੜਾ ਪੰਜਾਬ ਆ, ਆਪਣਾ ਬਟਾਲਾ ਸਿਟੀ ਆ, ਉਹਨੂੰ ਆਪਾਂ ਜਿਹੜਾ ਨਸ਼ਾ ਮੁਕਤ ਕਰ ਸਕੀਏ।
ਹੁਣ ਅੱਗੇ ਦੁਪਹਿਰ ਨੂੰ ਹੁੰਦੀ ਸੀ ਰੇਡ ਹੋ, ਲੇਕਿਨ ਅੱਜ ਸਵੇਰੇ ਸਵੇਰੇ ਰੇਡ ਕਰਨ ਦਾ ਕੁਝ?
ਦੇਖੋ ਜੀ, ਰੇਡ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ। ਪੁਲਿਸ ਕਦੇ ਵੀ ਕਿਸੇ ਟਾਈਮ ਵੀ ਕਿਤੇ ਵੀ ਰੇਡ ਕਰ ਸਕਦੀ ਹੈ, ਕਿਤੇ ਵੀ ਅਸੀਂ ਸਰਚ ਆਪਰੇਸ਼ਨ ਕਰ ਸਕਦੇ ਹਾਂ।
ਹੁਣ ਲੱਗਦਾ ਕਿ ਜਿੱਦਾਂ ਸਵੇਰੇ ਸਵੇਰੇ ਰੇਡ ਹੋਈ, ਉਹ ਵੱਡੀ ਕਾਮਯਾਬੀ ਹੋ ਸਕਦੀ ਹੈ?
ਦੇਖੋ, ਇਹ ਤਾਂ ਜੇ ਆਪਰੇਸ਼ਨ ਸਾਡਾ ਚੱਲ ਰਿਹਾ ਵਾ, ਕਿਉਂਕਿ ਆਲਰੇਡੀ ਜਿਹੜਾ ਸਾਡੇ ਰੇਟ ਜਾਰੀ ਹੈਗੇ ਆ ਤੇ ਰਿਕਵਰੀ ਹੋ ਵੀ ਸਕਦੀ ਆ, ਇਹਦੇ ਬਾਰੇ ਅਜੇ ਅਸੀਂ ਕੁਝ ਕਹਿ ਨਹੀਂ ਸਕਦੇ ਤੁਹਾਨੂੰ।
ਮੈਡਮ, ਕਿੰਨੇ ਮੁਲਾਜ਼ਮ ਟੋਟਲ?
ਟੋਟਲ ਸਾਡਾ ਮੁਲਾਜ਼ਮ ਜਿਹੜਾ 250 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਆ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।